ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ। ਪਰਿਆ ਤਉ ਸਰਨਾਈ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ। ਪਰਿਆ ਤਉ ਸਰਨਾਈ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ।
ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ। ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ। ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ। ਐਸੇ ਗੁਰ ਕਉ ਬਲ ਬਲ ਜਾਈਐ, ਐਸੇ ਗੁਰ ਕਉ ਬਲ ਬਲ ਜਾਈਐ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਏ ਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅਤੇ ਬਹੁਤ ਹੀ ਪਿਆਰੇ ਵਿਦਿਆਰਥੀ ਜੋ ਪਿਛਲੇ ਕਈ ਦਿਨਾਂ ਤੋਂ ਗੁਰਦੁਆਰਾ ਸਾਹਿਬ ਪਿੰਡ ਬੂਸੋਵਾਲ ਜਿੱਥੇ ਬੱਚਿਆਂ ਦਾ ਗੁਰਮਤਿ ਸਿਖਲਾਈ ਕੈਂਪ ਲਾਇਆ ਜਾ ਰਿਹਾ ਸੀ। ਆਓ ਇੱਕ ਵਾਰ ਸਾਰੇ ਧਿਆਨ ਦੇ ਨਾਲ ਸੁਣਿਓ। ਸੁਣੋਗੇ ਜੀ ਸਾਰੇ? ਗੱਲਾਂ ਨਹੀਂ ਕਰਨੀਆਂ। ਇੱਕ ਵਾਰੀ ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਇਹ ਜਿਹੜੇ ਕੈਂਪ ਲਾਏ ਜਾ ਰਹੇ, ਇਹਦਾ ਮਕਸਦ ਉਹ ਆ ਵੀ ਸਾਡਾ ਜਿਹੜਾ ਜੀਵਨ ਆ ਨਾ, ਚਾਹੇ ਆਪਾਂ ਬੱਚੇ ਆ, ਚਾਹੇ ਆਪਾਂ ਨੌਜਵਾਨ ਆ, ਜਾਂ ਫਿਰ ਬਜ਼ੁਰਗ, ਅਸੀਂ ਇੱਕ ਮਰਿਆਦਾ ਦੇ ਵਿੱਚ ਆ ਜਾਈਏ, ਸਾਡਾ ਜੀਵਨ ਜਿਹੜਾ ਸੋਹਣਾ ਬਣ ਜਾਵੇ। ਆਪਾਂ ਚਾਹੁੰਦੇ ਆ ਨਾ ਵੀ ਸਾਡਾ ਜੀਵਨ ਸੋਹਣਾ ਬਣੇ, ਸਾਰੇ ਚਾਹੁੰਦੇ ਹੋ? ਤੇ ਸੋਹਣਾ ਜੀਵਨ ਕਦੋਂ ਬਣਦਾ ਹੈ? ਜਦੋਂ ਅਸੀਂ ਗੁਰੂ ਦੇ ਕੋਲੋਂ ਗਿਆਨ ਲੈਂਦੇ ਹਾਂ। ਗੁਰੂ ਦੇ ਕੋਲੋਂ ਕੀ ਲੈਂਦੇ ਆ ਜੀ? ਜਦ ਤੱਕ ਸਾਡੇ ਕੋਲ ਗਿਆਨ ਨਹੀਂ, ਉਨੀ ਦੇਰ ਅਸੀਂ ਸੋਹਣੇ ਨਹੀਂ ਬਣ ਸਕਦੇ। ਤੇ ਗਿਆਨ ਕਿਹੜਾ? ਜਿਹੜਾ ਗੁਰੂ ਨੇ ਦੇਣਾ ਹੈ। ਇੱਕ ਦੁਨਿਆਵੀ ਗਿਆਨ ਹੈ ਨਾ, ਦੁਨਿਆਵੀ ਵਿੱਦਿਆ, ਉਹ ਸਾਨੂੰ ਸਕੂਲਾਂ ਦੇ ਵਿੱਚੋਂ ਮਿਲ ਜਾਂਦੀ ਹੈ। ਅਸੀਂ ਫਿਰ ਕਾਲਜ ਜਾਂਦੇ ਹਾਂ, ਉੱਥੋਂ ਮਿਲ ਜਾਂਦੀ ਹੈ, ਯੂਨੀਵਰਸਿਟੀਆਂ ਨੇ। ਪਰ ਉਹ ਦੁਨਿਆਵੀ ਵਿੱਦਿਆ ਦੇ ਨਾਲ ਅਸੀਂ ਸੋਹਣੇ ਨਹੀਂ ਬਣ ਸਕਦੇ। ਸਾਨੂੰ ਸੋਹਣੇ ਬਣਨ ਵਾਸਤੇ ਧਰਮ ਦੀ ਵਿੱਦਿਆ ਚਾਹੀਦੀ ਹੈ, ਗੁਰੂ ਦਾ ਗਿਆਨ ਚਾਹੀਦਾ ਹੈ। ਉਹ ਵਿੱਦਿਆ ਕਿਹੜੀ ਹੈ? ਜਿਹਦੇ ਵਿੱਚ ਹੈ ਨਾਮ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ। ਜੇ ਦੁਨਿਆਵੀ ਵਿੱਦਿਆ ਦੇ ਨਾਲ ਲੋਕ ਸੋਹਣੇ ਬਣਦੇ ਹੁੰਦੇ ਤੇ ਦੁਨੀਆ ਬੜੀ ਸੋਹਣੀ ਬਣ ਜਾਣੀ ਸੀ। ਬਲਕਿ ਦੁਨਿਆਵੀ ਵਿੱਦਿਆ ਨੇ ਸਾਡੇ ਅੰਦਰ ਲੋਭ ਪੈਦਾ ਕੀਤਾ ਹੈ, ਲੋਭ ਵਧਿਆ ਹੈ। ਹਜੇ ਤੁਸੀਂ ਛੋਟੇ-ਛੋਟੇ ਹੋ, ਤੁਹਾਨੂੰ ਇਹਦੇ ਬਾਰੇ ਨਹੀਂ ਪਤਾ ਵੀ ਲੋਭ ਕੀ ਹੁੰਦਾ ਹੈ। ਪਰ ਇੰਨੇ ਵੀ ਛੋਟੇ ਨਹੀਂ ਵੀ ਤੁਸੀਂ ਗੱਲ ਨਾ ਸਮਝ ਸਕੋ। ਤੁਹਾਡੇ ਵਿੱਚ ਬਹੁਤ ਸਾਰੇ, ਕੋਈ ਪਹਿਲੀ ਕਲਾਸ ਦਾ ਬੱਚਾ ਹੋਣਾ ਹੈ, ਕੋਈ ਦੂਸਰੀ, ਕੋਈ ਤੀਸਰੀ, ਹੈਗੇ ਆ ਨਾ ਜੀ? ਪਹਿਲੀ ਕਲਾਸ ਵਾਲੇ ਬੱਚੇ ਹੱਥ ਖੜੇ ਕਰੋ, ਸ਼ਾਬਾਸ਼। ਪਹਿਲੀ ਕਲਾਸ ਵਾਲੇ, ਠੀਕ ਹੈ। ਦੇਖੋ, ਤੁਸੀਂ ਛੋਟੇ ਬੱਚੇ ਵੀ ਬੈਠੇ ਹੋ, ਵੱਡੇ ਵੀ ਬੈਠੇ ਹੋ।
ਤੇ ਇੰਨੇ ਵੀ ਛੋਟੇ ਨਹੀਂ ਕਿ ਆਪਾਂ ਗੁਰੂ ਦੀ ਗੱਲ ਨਾ ਸਮਝ ਸਕੀਏ। ਹੁਣ ਜਦੋਂ ਅਸੀਂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਮਰਾਂ ਤੇ ਛੋਟੀਆਂ ਸੀ ਨਾ, ਪਤਾ ਤੁਹਾਨੂੰ ਉਹਨਾਂ ਦੇ ਬਾਰੇ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਪਰ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਨੇ, ਉਹ ਕਿੰਨੇ ਸਿਆਣੇ ਆ। ਤੇ ਸਿੱਖ ਪੰਥ ਨੇ ਆਪਣੀ ਅਰਦਾਸ ਦੇ ਵਿੱਚ ਉਹਨਾਂ ਨੂੰ ਥਾਂ ਦਿੱਤੀ। ਜਿਹੜੀ ਅਰਦਾਸ ਅਸੀਂ ਕਰਦੇ ਆ ਨਾ, ਪੰਜਾਂ ਪਿਆਰਿਆਂ ਤੋਂ ਬਾਅਦ ਜੇ ਕਿਸੇ ਦਾ ਸਥਾਨ ਆਉਂਦਾ ਹੈ, ਉਹ ਚਾਰ ਸਾਹਿਬਜ਼ਾਦਿਆਂ ਦਾ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ। ਹੁਣ ਇਤਿਹਾਸ ਪੜ੍ਹੀਏ ਤੇ ਕੁੱਲ ਬਾਈ ਸਾਹਿਬਜ਼ਾਦੇ ਹੋਏ ਆ ਗੁਰੂ ਸਾਹਿਬਾਨਾਂ ਦੇ ਜਿਹੜੇ ਪੁੱਤਰ ਆ। ਉਹਨਾਂ ਦੇ ਵਿੱਚੋਂ ਪੰਜ ਸਾਹਿਬਜ਼ਾਦੇ ਉਹ ਸਮਾਂ ਪਾ ਕੇ ਗੁਰੂ ਬਣ ਜਾਂਦੇ ਆ। ਹਾਂਜੀ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਪਹਿਲਾਂ ਸਾਹਿਬਜ਼ਾਦੇ ਸੀ, ਫਿਰ ਗੁਰੂ ਬਣ ਗਏ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਮੀਰੀ ਪੀਰੀ ਦੇ ਮਾਲਕ, ਪਹਿਲਾਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਾਹਿਬਜ਼ਾਦੇ ਆ, ਫਿਰ ਗੁਰੂ ਬਣ ਗਏ, ਛੇਵੇਂ ਪਾਤਸ਼ਾਹ ਵੀ ਗੁਰੂ ਬਣ ਗਏ। ਇਸੇ ਤਰ੍ਹਾਂ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਪਹਿਲਾਂ ਇਹ ਸਾਹਿਬਜ਼ਾਦੇ ਸੀ ਸਤਿਗੁਰਾਂ ਦੇ, ਫਿਰ ਇਹ ਪੰਜ ਸਾਹਿਬਜ਼ਾਦਿਆਂ ਤੋਂ ਫਿਰ ਇਹ ਗੁਰੂ ਬਣ ਗਏ ਸੀ, ਗੁਰੂ ਪਦਵੀ ਨੂੰ ਪ੍ਰਾਪਤ ਹੋਏ ਆ। ਹੁਣ ਬਾਈ ਸਾਹਿਬਜ਼ਾਦੇ ਕੁੱਲ ਹੋਏ ਆ ਗੁਰੂ ਸਾਹਿਬਾਨਾਂ ਦੇ, ਤੇ ਜੇ ਪੰਜ ਵਿੱਚੋਂ ਕੱਢ ਦਈਏ ਤੇ ਸਤਾਰਾਂ ਰਹਿ ਗਏ। ਹਾਂਜੀ, ਸਤਾਰਾਂ ਰਹਿ ਗਏ ਨਾ। ਤੇ ਉਹਨਾਂ ਸਤਾਰਾਂ ਦੇ ਵਿੱਚੋਂ ਪੰਥ ਨੇ ਜੇ ਕਿਸੇ ਨੂੰ ਐਡਾ ਵੱਡਾ ਮਾਨ ਦਿੱਤਾ ਜਾਂ ਅਰਦਾਸ ਦੇ ਵਿੱਚ ਸ਼ਾਮਲ ਕੀਤਾ, ਉਹ ਕਲਗੀਧਰ ਪਾਤਸ਼ਾਹ ਦੇ ਜਿਹੜੇ ਚਾਰ ਸਾਹਿਬਜ਼ਾਦੇ ਆ, ਉਹਨਾਂ ਨੂੰ ਅਰਦਾਸ ਦੇ ਵਿੱਚ ਆਪਾਂ ਰੋਜ਼ ਨਮਸਕਾਰ ਕਰਦੇ ਆ। ਆਪਾਂ ਅਰਦਾਸ ਦੇ ਵਿੱਚ ਰੋਜ਼ ਉਹਨਾਂ ਨੂੰ ਚੇਤੇ ਕਰਦੇ ਆ। ਜਿਹੜੀ ਸਾਡੀ ਅਰਦਾਸ ਆ ਨਾ, ਉਹਦੇ ਵਿੱਚ ਅਸੀਂ ਸਾਹਿਬਜ਼ਾਦਿਆਂ ਨੂੰ ਰੋਜ਼ ਯਾਦ ਕਰਦੇ ਆ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ। ਉਹਦਾ ਕਾਰਨ ਕੀ ਹੈ? ਵੈਸੇ ਕਈ ਵਾਰੀ ਆਪਾਂ ਇੱਕ ਗੱਲ ਕਹਿੰਦੇ ਹੁੰਨੇ ਵੀ ਕੁੱਜੇ ਦੇ ਵਿੱਚ ਸਮੁੰਦਰ ਪਾ ਦੇਣਾ।
ਇਹ ਗੱਲਾਂ ਕਹੀਆਂ ਜਾਂਦੀਆਂ ਨੇ, ਪਰ ਜੇ ਸੱਚਮੁੱਚ ਇਹਨੂੰ ਦੇਖਣਾ ਹੋਵੇ ਨਾ, ਅਰਦਾਸ ਸੱਚਮੁੱਚ ਇਦਾਂ ਹੀ ਹੈ ਵੀ ਕੁੱਜੇ ਦੇ ਵਿੱਚ ਸਮੁੰਦਰ ਹੈ। ਅਰਦਾਸ ਜਿਹੜੀ ਹੈ ਨਾ, ਜਿਹੜੀ ਸਿੱਖ ਰੋਜ਼ ਅਰਦਾਸ ਕਰਦਾ ਹੈ, ਇਹ ਕੁੱਜੇ ਦੇ ਵਿੱਚ ਸਮੁੰਦਰ ਹੈ। ਭਾਵ ਸਾਡਾ ਸਾਰਾ ਸਿੱਖ ਵਿਰਸਾ, ਸਿੱਖ ਇਤਿਹਾਸ ਗੁਰੂ ਸਾਹਿਬ ਤੋਂ ਲੈ ਕੇ ਇੱਕ ਅਕਾਲ ਪੁਰਖ ਤੇ ਦਸ ਗੁਰੂ ਪਾਤਸ਼ਾਹ ਤੇ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਫਿਰ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ। ਇਹ ਕੈਂਪ ਕਿਉਂ ਲਾਏ ਜਾਂਦੇ ਨੇ? ਤੁਹਾਨੂੰ ਇਹਨਾਂ ਗੱਲਾਂ ਦੇ ਬਾਰੇ ਪਤਾ ਲੱਗੇ। ਹੱਠੀਆਂ ਜਪੀਆਂ ਉਹ ਕਿਹੜੇ ਸੀਗੇ? ਤਪੀਆਂ, ਜਿਨ੍ਹਾਂ ਨਾਮ ਜਪਿਆ। ਅਰਦਾਸ ਵਿੱਚ ਕਿਹਨਾਂ ਨੂੰ ਸ਼ਾਮਲ ਕੀਤਾ ਗਿਆ? ਜਿਨ੍ਹਾਂ ਨੇ ਨਾਮ ਜਪਿਆ। ਤੇ ਜਿਨ੍ਹਾਂ ਨੇ ਅਵਾਰਾਗਰਦੀ ਕੀਤੀ, ਜਿਨ੍ਹਾਂ ਨੇ ਰੌਲੇ ਪਾਏ, ਜਿਨ੍ਹਾਂ ਨੇ ਥਾਂ ਥਾਂ ਤੇ ਝਗੜੇ ਕੀਤੇ, ਜਿਨ੍ਹਾਂ ਨੇ ਕਦੀ ਨਾ ਮਾਪਿਆਂ ਦੀ ਗੱਲ ਮੰਨੀ, ਨਾ ਕਦੀ ਗੁਰੂ ਦੀ ਗੱਲ ਮੰਨੀ, ਉਹਨਾਂ ਨੂੰ ਅਰਦਾਸ ਦੇ ਵਿੱਚ ਥਾਂ ਨਹੀਂ ਮਿਲੀ। ਅਰਦਾਸ ਦੇ ਵਿੱਚ ਥਾਂ ਮਿਲੀ ਹੈ, ਫਿਰ ਉਹਨਾਂ ਬੀਬੀਆਂ ਨੂੰ ਥਾਂ ਮਿਲੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਅਸੀਂ ਅਕਸਰ ਅਰਦਾਸ ਵਿੱਚ ਧਿਆਨ ਨਹੀਂ ਰੱਖਦੇ। ਬਸ ਅਰਦਾਸ ਇੱਕ ਅਸੀਂ ਇੱਥੋਂ ਤੱਕ ਸਮਝ ਲਿਆ ਵੀ ਅਰਦਾਸ ਕੀਤੀ, ਕਿਸੇ ਨੇ ਸੁਣੀ ਜਾਂ ਨਹੀਂ ਸੁਣੀ, ਸਾਨੂੰ ਪਤਾ ਹੀ ਨਹੀਂ ਹੁੰਦਾ, ਫਾਰਮੈਲਿਟੀ ਬਣ ਗਈ। ਪਰ ਅਰਦਾਸ ਜੇ ਮਨ ਚਿੱਤ ਲਾ ਕੇ ਸੁਣਾਂਗੇ ਨਾ, ਇੱਕ ਸ਼ਬਦ ਅਰਦਾਸ ਦੇ ਵਿੱਚ ਬਾਰ-ਬਾਰ ਆਵੇਗਾ। ਉਹ ਸ਼ਬਦ ਪਤਾ ਕਿਹੜਾ? ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹਦਾ ਮਤਲਬ ਕੀ ਹੈ ਵੀ ਅਰਦਾਸ ਵਿੱਚ ਧਿਆਨ ਧਰ ਕੇ ਖਲੋਣਾ ਹੈ, ਧਿਆਨ ਧਰ ਕੇ। ਹਰ ਪਹਿਰੇ ਦੇ ਵਿੱਚ ਜੇ ਤੁਹਾਡਾ ਧਿਆਨ ਹੋਵੇਗਾ ਤੇ ਅਰਦਾਸ ਤੁਹਾਡੀ ਨਾਲੋਂ ਨਾਲ ਪੂਰੀ ਹੋ ਰਹੀ ਹੈ। ਅਰਦਾਸ ਕਦੀ ਵੀ ਅਧੂਰੀ ਨਹੀਂ ਹੁੰਦੀ, ਪਰ ਪੂਰੀ ਉਦੋਂ ਹੁੰਦੀ ਹੈ ਜਦੋਂ ਧਿਆਨ ਧਰ ਕੇ ਵਾਹਿਗੁਰੂ ਬੋਲੋਗੇ। ਤੇ ਜੇ ਤੁਹਾਡਾ ਧਿਆਨ ਹੀ ਨਹੀਂ, ਫਿਰ ਭਾਵੇਂ ਵਾਹਿਗੁਰੂ ਬੋਲੀ ਜਾਓ ਚਾਹੇ ਨਾ ਬੋਲੋ, ਫਿਰ ਤੇ ਕੋਈ ਫਾਇਦਾ ਨਹੀਂ। ਇੱਕ ਇੱਕ ਸ਼ਬਦ ਅਰਦਾਸ ਦਾ ਬੜਾ ਕੀਮਤੀ ਹੈ, ਇੱਕ ਇੱਕ ਸ਼ਬਦ। ਅਰਦਾਸ ਦੇ ਦੋ ਭਾਗ ਆ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਇੱਥੋਂ ਤੱਕ ਇਹ ਦਸਵੇਂ ਪਾਤਸ਼ਾਹ ਦੀ ਬਾਣੀ ਹੈ। ਇਸ ਤੋਂ ਅੱਗੇ ਪੰਥ ਦੀ ਬਾਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਨਾਂ ਹੈ ਉਹ ਪੰਥ ਨੇ ਸ਼ਾਮਲ ਕੀਤਾ। ਇਹ ਜਿਹੜੇ ਦੋ ਭਾਗ ਨੇ ਅਰਦਾਸ ਦੇ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਜਿਹੜੇ ਪੰਜ ਪਿਆਰੇ ਆ, ਚਾਰ ਸਾਹਿਬਜ਼ਾਦੇ ਆ, ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਨੂੰ ਦੱਸਦਾ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਨਿੱਕੀਆਂ ਜਿੰਦਾਂ ਵੱਡਾ ਸਾਕਾ ਕੀਤਾ ਨਾ, ਕਿੱਡੀ ਵੱਡੀ ਉਹਨਾਂ ਨੇ ਜੰਗ ਲੜੀ ਹੈ ਛੋਟੇ ਸਾਹਿਬਜ਼ਾਦਿਆਂ ਨੇ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਸਤਰਾਂ ਦੇ ਨਾਲ ਜੂਝ ਕੇ ਸ਼ਹੀਦ ਹੋਏ ਆ ਤੇ ਛੋਟੇ ਸਾਹਿਬਜ਼ਾਦੇ ਸਿਧਾਂਤ ਤੇ ਖੜ ਕੇ ਜ਼ਾਲਮ ਦੇ ਨਾਲ ਵਿਚਾਰਾਂ ਦੀ ਜੰਗ ਹੋਈ ਹੈ, ਮਰਿਆਦਾ ਤੇ ਸੱਚ ਤੇ ਪਹਿਰਾ ਦਿੰਦੇ ਆ ਆਪਣੇ ਆਪ ਦੀ ਉਹਨਾਂ ਨੇ ਸ਼ਹਾਦਤ ਦੇ ਦਿੱਤੀ। ਪਰ ਹਮਰੇ ਬੰਸ ਰੀਤ ਇਮ ਆਈ ਸੀਸ ਦੇਤ ਪਰ ਧਰਮ ਨਾ ਜਾਈ। ਉਹਨਾਂ ਨੇ ਆਪਣਾ ਸੀਸ ਦੇ ਦਿੱਤਾ ਪਰ ਸਿੱਖੀ ਨਹੀਂ ਜਾਣ ਦਿੱਤੀ। ਇੱਥੋਂ ਸਾਨੂੰ ਪਤਾ ਲੱਗਦਾ ਵੀ ਸਿੱਖੀ ਦੀ ਮਹਾਨਤਾ ਕੀ ਹੈ, ਤੇ ਨਾਲ ਹੀ ਸਾਨੂੰ ਇਹ ਵੀ ਪਤਾ ਲੱਗਦਾ ਵੀ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਵੀ ਅਸੀਂ ਕਦੀ ਵੀ ਨਿਆਣੇ ਨਹੀਂ ਹੁੰਦੇ, ਹਰ ਉਮਰ ਦੇ ਵਿੱਚ ਅਸੀਂ ਸਿੱਖਦੇ ਹਾਂ। ਅਸੀਂ ਮਾਂ ਦੇ ਗਰਭ ਵਿੱਚ ਵੀ ਸਿੱਖਦੇ ਰਹੇ ਹਾਂ, ਜੋ ਮਾਂ ਕਰਦੀ ਰਹੀ ਉਹੀ ਬੱਚੇ ਨੇ ਸਿੱਖਿਆ। ਜਦੋਂ ਸਾਡਾ ਜਨਮ ਹੋਇਆ ਉਦੋਂ ਵੀ ਅਸੀਂ ਸਿੱਖਿਆ। ਹੁਣ ਜੇ ਮੈਂ ਤੁਹਾਨੂੰ ਸਵਾਲ ਕਰਾਂ, ਥੋੜਾ ਜਿਹਾ ਧਿਆਨ ਦਿਓ ਸਾਰੇ ਬੱਚੇ, ਜੇ ਤੁਹਾਨੂੰ ਇਹ ਸਵਾਲ ਕਰੀਏ ਵੀ ਤੁਹਾਨੂੰ ਕਿੱਦਾਂ ਪਤਾ ਲੱਗਾ ਮੇਰੀ ਮਾਂ ਕਿਹੜੀ ਆ, ਮੇਰਾ ਪਿਤਾ ਕਿਹੜਾ ਆ, ਮੇਰਾ ਦਾਦਾ ਦਾਦੀ ਕੌਣ ਆ, ਮੇਰਾ ਘਰ ਕਿੱਥੇ, ਪਤਾ ਨਾ ਤੁਹਾਨੂੰ ਤੁਹਾਡੇ ਘਰ ਦਾ? ਇਹ ਸਾਰਾ ਗਿਆਨ ਤੁਹਾਨੂੰ ਕਿੱਥੋਂ ਮਿਲਿਆ, ਕਿਹਨੇ ਦੱਸਿਆ ਸੀ? ਮਾਤਾ ਪਿਤਾ ਨੇ ਦੱਸਿਆ ਨਾ। ਇਹਦਾ ਮਤਲਬ ਹੈ ਤੁਹਾਡਾ ਪਹਿਲਾ ਸਕੂਲ, ਤੁਹਾਡੀ ਪਹਿਲੀ ਅਧਿਆਪਕ ਤੁਹਾਡੀ ਮਾਂ ਆ, ਤੁਹਾਡਾ ਪਿਤਾ ਆ। ਮਾਤਾ ਪਿਤਾ ਇਹ ਸਾਡੇ ਪਹਿਲੇ ਅਧਿਆਪਕ ਆ। ਤੇ ਜਦੋਂ ਵੀ ਆਪਾਂ ਕਿਸੇ ਨੂੰ ਪੁੱਛਦੇ ਆ ਤੇਰੀ ਮਾਂ ਬੋਲੀ ਕਿਹੜੀ ਹੈ, ਉੱਥੇ ਮਾਂ ਬੋਲੀ ਕਿਉਂ ਪੁੱਛੀ ਜਾਂਦੀ ਹੈ? ਕਿਉਂਕਿ ਮਾਂ ਦੇ ਦੁੱਧ ਦੇ ਨਾਲ ਜਿਹੜੀ ਭਾਸ਼ਾ, ਜਿਹੜੀ ਬੋਲੀ ਸਾਨੂੰ ਮਿਲੀ, ਉਹਨੂੰ ਮਾਂ ਬੋਲੀ ਆਖਿਆ ਗਿਆ। ਮਾਂ ਸਾਡਾ ਪਹਿਲਾ ਅਧਿਆਪਕ ਆ ਜਿਹੜੀ ਸਾਨੂੰ ਸਿਖਾਉਂਦੀ ਹੈ। ਪਿਤਾ ਸਾਡਾ ਪਹਿਲਾ ਅਧਿਆਪਕ ਉਸ ਘਰ ਦੇ ਵਿੱਚ, ਤੇ ਘਰ ਸਾਡਾ ਪਹਿਲਾ ਸਕੂਲ ਹੈ ਜਿੱਥੇ ਅਸੀਂ ਸਿੱਖਦੇ ਹਾਂ। ਉਸ ਤੋਂ ਬਾਅਦ ਅਸੀਂ ਦੁਨਿਆਵੀ ਸਕੂਲਾਂ ਚ ਆਉਂਦੇ ਹਾਂ। ਇਸ ਕਰਕੇ ਆਓ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਵੀ ਆਪਾਂ ਸਿੱਖਣ ਦਾ ਯਤਨ ਕਰਨਾ ਹੈ ਇਹਨਾਂ ਕੈਂਪਾਂ ਦੇ ਵਿੱਚ। ਤਕਰੀਬਨ ਸੋਲਾਂ ਸਤਾਰਾਂ ਕੈਂਪ ਇਸ ਵੇਲੇ ਚੱਲ ਰਹੇ ਆ ਕਪੂਰਥਲੇ ਜ਼ਿਲ੍ਹੇ ਦੇ ਵਿੱਚ। ਤੇ ਜਿਵੇਂ ਅਸੀਂ ਦੁਨਿਆਵੀ ਪੜ੍ਹਾਈ ਕਰਦੇ ਹਾਂ, ਤੇ ਦੁਨਿਆਵੀ ਪੜ੍ਹਾਈ ਜਿਹੜੀ ਹੈ ਸਾਡੇ ਵਿੱਚ ਕਈ ਵਾਰੀ ਲੋਭ ਪੈਦਾ ਕਰਦੀ ਹੈ। ਤੇ ਅਸੀਂ ਦੇਖਦੇ ਹਾਂ ਵੱਡੇ ਵੱਡੇ ਅਹੁਦਿਆਂ ਤੇ ਬੈਠੇ, ਵੱਡੇ ਵੱਡੇ ਹਸਪੀਟਲ ਖੋਲ੍ਹੇ ਨੇ, ਵੱਡੇ ਵੱਡੇ ਪੜ੍ਹੇ ਲਿਖੇ ਲੋਕ ਨੇ, ਪਰ ਸਭ ਤੋਂ ਵੱਧ ਕਰਪਸ਼ਨ, ਮਨੁੱਖਤਾ ਦਾ ਜਿਹੜਾ ਘਾਣ ਹੈ, ਮਨੁੱਖਤਾ ਦੀ ਜਿਹੜੀ ਠੱਗੀ ਹੈ, ਉਹ ਲੋਕ ਹੀ ਕਰ ਰਹੇ ਆ ਜਿਨ੍ਹਾਂ ਨੇ ਇੰਨੀ ਵਿੱਦਿਆ ਪ੍ਰਾਪਤ ਕੀਤੀ ਹੈ, ਕਿਉਂਕਿ ਉਹਨਾਂ ਦੀ ਕਿਰਤ ਦੇ ਨਾਲ ਧਰਮ ਨਹੀਂ ਜੁੜਿਆ। ਫਰਕ ਕਿੱਥੇ ਹੈ? ਗੁਰੂ ਸਾਹਿਬ ਨੇ ਸਾਨੂੰ ਜਿਹੜੀਆਂ ਤਿੰਨ ਚੀਜ਼ਾਂ ਦਿੱਤੀਆਂ, ਕਿਰਤ ਕਰੋ, ਨਾਮ ਜਪੋ ਵੰਡ ਕੇ ਛਕੋ। ਜਿੱਦਣ ਇਕੱਲੀ ਕਿਰਤ ਕਰਾਂਗੇ, ਨਾਲ ਨਾਮ ਨਹੀਂ ਜੁੜੇਗਾ ਨਾ, ਉਹ ਕਿਰਤ ਸਾਡੀ ਧਰਮੀ ਨਹੀਂ ਹੋਵੇਗੀ। ਉਸ ਕਿਰਤ ਦੇ ਵਿੱਚ ਹੇਰਾ ਫੇਰੀਆਂ ਹੋਣਗੀਆਂ, ਉਸ ਕਿਰਤ ਦੇ ਵਿੱਚ ਕਰਪਸ਼ਨ ਹੋਵੇਗੀ, ਉਸ ਕਿਰਤ ਦੇ ਵਿੱਚ ਲੋਕਾਂ ਦੇ ਹੱਕ ਖਾਵਾਂਗੇ, ਉੱਥੇ ਅਸੀਂ ਲੋਕਾਂ ਨੂੰ ਧੋਖਾ ਦੇਵਾਂਗੇ। ਜਿੱਦਣ ਸਾਡੀ ਕਿਰਤ ਦੇ ਨਾਲ ਨਾਮ ਜੁੜ ਗਿਆ, ਧਰਮ ਜੁੜ ਗਿਆ ਨਾ, ਉਦਣ ਅਸੀਂ ਕਿਸੇ ਦਾ ਹੱਕ ਨਹੀਂ ਖਾਵਾਂਗੇ। ਇਹੀ ਗੱਲ ਗੁਰਦੁਆਰਾ ਹੱਟ ਸਾਹਿਬ ਤੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਮਝਾਈ ਆ ਵੀ ਕਿਰਤ ਕਰਦਿਆਂ ਨਾਮ ਜਪਣਾ, ਕਿਰਤ ਛੱਡ ਕੇ ਨਾਮ ਨਹੀਂ ਜਪਣਾ, ਤੇ ਨਾਮ ਜਪਦਿਆਂ ਕਿਰਤ ਕਰਨੀ ਹੈ। ਇਹ ਬਹਾਨਾ ਨਹੀਂ ਲਾਉਣਾ ਵੀ ਮੈਂ ਤੇ ਨਾਮ ਜਪ ਰਿਹਾ, ਮੈਂ ਕਿਰਤ ਨਹੀਂ ਕਰਨੀ। ਪਹਿਲਾਂ ਲੋਕ ਇਦਾਂ ਹੀ ਕਰਦੇ ਸੀ ਨਾ, ਨਾਮ ਜਪਣ ਵਾਲੇ ਕਿਰਤ ਨਹੀਂ ਸੀ ਕਰਦੇ ਤੇ ਕਿਰਤ ਕਰਨ ਵਾਲੇ ਨਾਮ ਨਹੀਂ ਸੀ ਜਪਦੇ। ਉਹ ਵੀ ਅਧੂਰਾ ਸੀ ਤੇ ਉਹ ਵੀ ਅਧੂਰਾ ਸੀ। ਨਾਮ ਜਪਣ ਵਾਲੇ ਜਿਹੜੇ ਕਹਿੰਦੇ ਅਸੀਂ ਨਾਮ ਜਪਦੇ, ਉਹਨਾਂ ਨੂੰ ਖੱਪੜ ਫੜ ਕੇ ਗ੍ਰਸਤੀਆਂ ਦੇ ਘਰ ਵਿੱਚ ਮੰਗਣਾ ਪੈਂਦਾ ਸੀ। ਤੇ ਜਿਹੜੇ ਗ੍ਰਸਤੀ ਸੀ ਉਹ ਉਹਨਾਂ ਨੂੰ ਦੇਖਦੇ ਸੀ ਵੀ ਨਾਮ ਜਪਣ ਵਾਲੇ ਸਾਡੀ ਮੁਕਤੀ ਕਰਾਉਣਗੇ, ਸਾਡਾ ਉਧਾਰ ਕਰਾਉਣਗੇ। ਸੋ ਗੁਰੂ ਸਾਹਿਬ ਨੇ ਸਿੱਖ ਦੇ ਵਿੱਚ ਦੋਨੋਂ ਗੁਣ ਭਰੇ ਵੀ ਕਿਰਤ ਵੀ ਕਰੋ, ਨਾਮ ਵੀ ਜਪੋ ਤੇ ਤੀਜਾ ਕੰਮ ਵੰਡ ਕੇ ਛਕਣਾ। ਸੋ ਇਹ ਸਿੱਖੀ ਦੇ ਤਿੰਨ ਮੂਲ ਥੰਮ ਨੇ। ਸੋ ਇਸ ਕਰਕੇ ਆਓ ਗੁਰੂ ਕਿਰਪਾ ਕਰੇ ਸਾਰੇ ਵਿਦਿਆਰਥੀ ਜਿੰਨਿਆਂ ਨੇ ਵੀ ਇਸ ਕੈਂਪ ਦੇ ਵਿੱਚ, ਗੁਰਮਤਿ ਸਿਖਲਾਈ ਕੈਂਪ ਦੇ ਵਿੱਚ ਭਾਗ ਲਿਆ, ਯਤਨ ਕਰੀਏ ਜਿਹੜਾ ਸਿਲੇਬਸ ਤੁਹਾਨੂੰ ਪੜ੍ਹਾਇਆ ਗਿਆ ਹੈ, ਹਾਂਜੀ, ਇਹਦੇ ਉੱਤੇ ਪਹਿਰਾ ਦਿਓ। ਦੂਸਰਾ, ਆਪਣੇ ਜੀਵਨ ਦੇ ਵਿੱਚ ਜਿਹੜੀ ਗੱਲ ਗੁਰੂ ਕਹਿ ਰਿਹਾ ਉਹਨੂੰ ਅਪਣਾਉਣ ਦਾ ਯਤਨ ਕਰੀਏ। ਕਰੋ ਯਤਨ ਜੇ ਹੋਏ ਮਿਹਰਬਾਨਾ। ਜੇ ਅਸੀਂ ਯਤਨ ਕਰਾਂਗੇ, ਬਾਣੀ ਪੜ੍ਹ ਕੇ ਉਹਦੀ ਵਿਚਾਰ ਜ਼ਰੂਰ ਕਰੀਏ ਵੀ ਗੁਰੂ ਸਾਹਿਬ ਕੀ ਕਹਿ ਰਹੇ ਆ, ਫਿਰ ਉਹ ਤੇ ਅਮਲ ਕਰੀਏ। ਜਦੋਂ ਅਮਲ ਕਰਾਂਗੇ ਫਿਰ ਗੁਰੂ ਖੁਸ਼ ਹੁੰਦਾ ਹੈ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਅਸੀਂ ਅਮਲ ਨਹੀਂ ਨਾ ਕਰਦੇ, ਫਿਰ ਭਾਵੇਂ ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ, ਕੋਈ ਸਿੱਖ ਹੋਵੇ, ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ, ਜਿਹੜਾ ਸੱਚ ਤੇ ਪਹਿਰਾ ਨਹੀਂ ਦਿੰਦਾ, ਜਿਹੜਾ ਅਮਲ ਨਹੀਂ ਕਰਦਾ, ਉਹਨੂੰ ਪਰਮਾਤਮਾ ਦੇ ਘਰ ਵਿੱਚ ਥਾਂ ਨਹੀਂ ਮਿਲਦੀ ਤੇ ਸੰਸਾਰ ਦੇ ਵਿੱਚ ਵੀ ਉਹਦਾ ਸਤਿਕਾਰ ਨਹੀਂ ਹੁੰਦਾ। ਇਸ ਕਰਕੇ ਜੇ ਅਸੀਂ ਸੋਹਣੇ ਬਣਨਾ ਹੈ, ਮਹਾਰਾਜ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਕਹਿੰਦੇ ਸਾਧ ਸੰਗਤ ਵਿੱਚ ਬਹਿੰਦੇ ਆ ਨਾ, ਜਿੱਦਾਂ ਤੁਸੀਂ ਬੈਠੇ ਹੋ, ਉਹ ਸੋਹਣੇ ਬਣ ਜਾਂਦੇ ਆ, ਕਿਉਂਕਿ ਸਤ ਸੰਗਤ ਵਿੱਚ ਸਾਨੂੰ ਗੁਣ ਮਿਲਦੇ ਆ। ਵਾਹ ਵਾਹ ਕਰੈ ਸੇਈ ਜਨ ਸੋਹਣੇ। ਇਸ ਕਰਕੇ ਆਪਾਂ ਸੋਹਣੇ ਕਿੱਦਾਂ ਬਣਨਾ? ਸਾਡੇ ਜੀਵਨ ਦੇ ਵਿੱਚ, ਸਾਡੀ ਪਰਸਨੈਲਿਟੀ ਦੇ ਵਿੱਚ, ਸਾਡੀ ਸ਼ਖਸੀਅਤ ਦੇ ਵਿੱਚ ਜਦੋਂ ਸੱਚ ਆਵੇਗਾ, ਸਾਡਾ ਧੁਰਾ ਸੱਚ ਹੋਵੇਗਾ, ਸਾਡਾ ਧੁਰਾ ਨਾਮ ਹੋਵੇਗਾ। ਸਾਚਾ ਨਾਮ ਮੇਰਾ ਆਧਾਰੋ। ਆਧਾਰ ਹੁੰਦਾ ਧੁਰਾ। ਜਦੋਂ ਸਾਡਾ ਧੁਰਾ ਨਾਮ, ਸਾਡਾ ਧੁਰਾ ਸੱਚ ਹੋਵੇਗਾ, ਉਹਦੇ ਉੱਤੇ ਜਿਹੜੀ ਬਿਲਡਿੰਗ ਸਾਡੀ ਸ਼ਖਸੀਅਤ ਉਸਰੇਗੀ ਨਾ, ਉਹ ਬਿਲਡਿੰਗ ਦੇ ਵਿੱਚ ਉਸ ਘਰ ਦੇ ਵਿੱਚ, ਉਹ ਘਰ ਕਿਹੜਾ ਹੈ? ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ। ਫਿਰ ਉਸ ਘਰ ਦੇ ਵਿੱਚ ਖੁਸ਼ੀਆਂ ਹੋਣਗੀਆਂ, ਉਸ ਘਰ ਦੇ ਵਿੱਚ ਸੁੱਖ ਹੋਵੇਗਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ। ਜਦੋਂ ਨਾਮ ਜਪਾਂਗੇ ਫਿਰ ਸਾਡੇ ਘਰਾਂ ਦੇ ਵਿੱਚ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਦੋਂ ਸਾਡੇ ਘਰਾਂ ਦੇ ਵਿੱਚ ਭਾਵ ਹਿਰਦੇ ਦੇ ਵਿੱਚ ਨਾਮ ਆ ਗਿਆ, ਅਸੀਂ ਸੁਖੀ ਹੋਵਾਂਗੇ, ਸਾਡਾ ਸਮਾਜ ਸੁਖੀ ਹੋਵੇਗਾ। ਨਹੀਂ ਤੇ ਅੱਜ ਜਿਹੜੀ ਸਮਾਜ ਦੀ ਹਾਲਤ ਹੈ ਬਹੁਤੀ ਚੰਗੀ ਨਹੀਂ। ਸੋ ਗੁਰੂ ਕਿਰਪਾ ਕਰੇ, ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਦੇ ਨਾਲ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪੰਜਾਬ ਜੇ ਅੱਜ ਦੁਬਾਰਾ ਜਿਉਂਦਾ ਹੋਵੇਗਾ ਤੇ ਗੁਰਾਂ ਦੇ ਨਾਂ ਤੇ ਹੀ ਜਿਉਂਦਾ ਹੋਵੇਗਾ, ਨਹੀਂ ਤੇ ਅਸੀਂ ਮੌਤ ਵਾਲੇ ਪਾਸੇ ਵੱਧ ਰਹੇ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਧੜੇਬਾਜ਼ੀਆਂ, ਵੈਰ ਵਿਰੋਧ ਵੱਧਦਾ ਜਾ ਰਿਹਾ ਹੈ। ਸਿੱਖ ਹੀ ਸਿੱਖ ਦਾ ਕਿਤੇ ਨਾ ਕਿਤੇ ਅੱਜ ਵੈਰੀ ਬਣਿਆ ਹੋਇਆ ਹੈ। ਇੱਕ ਧੜਾ ਦੂਜੇ ਨੂੰ ਮਾੜਾ ਕਹਿ ਰਿਹਾ, ਦੂਜਾ ਤੀਜੇ ਨੂੰ ਮਾੜਾ ਕਹਿ ਰਿਹਾ। ਇੰਨੇ ਝਗੜੇ ਪੈਦਾ ਹੋ ਗਏ। ਅੱਗੇ ਤੇ ਧੜੇਬਾਜ਼ੀਆਂ ਧੜਿਆਂ ਦੇ ਵਿੱਚ ਹੁੰਦੀਆਂ ਸੀ, ਹੁਣ ਤੇ ਇੱਕ ਇੱਕ ਧੜੇ ਦੇ ਵਿੱਚ ਧੜੇਬਾਜ਼ੀਆਂ ਬਣੀਆਂ ਹੋਈਆਂ। ਇਦਾਂ ਹੀ ਆ ਨਾ ਜੀ। ਤੇ ਇਹਦਾ ਅਸਰ ਸਾਡੇ ਬੱਚਿਆਂ ਤੇ ਹੁੰਦਾ ਹੈ, ਸਾਡੇ ਨੌਜਵਾਨਾਂ ਤੇ ਹੁੰਦਾ ਹੈ। ਇਸ ਕਰਕੇ ਗੁਰੂ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਸਤ ਸੰਗਤ ਕਰਿਆ ਕਰੋ। ਬਾਕੀ ਜਿਹੜਾ ਤੁਸੀਂ ਕੈਂਪ ਦੇ ਵਿੱਚ ਸਿੱਖਿਆ, ਇਹ ਹੋਮਵਰਕ ਆਪਣੀਆਂ ਕਾਪੀਆਂ ਤੇ ਨੋਟ ਕਰੋ। ਇਹਨੂੰ ਘਰੇ ਜਾ ਕੇ, ਇਹ ਕੈਂਪ ਦੀ ਸਮਾਪਤੀ ਨਹੀਂ, ਤੁਸੀਂ ਰੋਜ਼ ਆਪਣੇ ਘਰ ਅਭਿਆਸ ਕਰਨਾ ਹੈ, ਯਾਦ ਰੱਖਿਓ। ਇੱਕ ਅਖੀਰ ਤੇ ਮੈਂ ਬੇਨਤੀ ਕਰਦਾ ਹੁੰਨਾ, ਇਹ ਪੱਲੇ ਬੰਨ੍ਹ ਕੇ ਜਾਇਓ ਵੀ ਜਿੰਨੇ ਵੀ ਤੁਸੀਂ ਬੱਚੇ ਹੋ ਨਾ, ਆਪਣੇ ਕੈਰੀਅਰ ਸੰਬੰਧੀ ਮੈਂ ਕੱਲ ਨੂੰ ਬਣਨਾ ਕੀ ਹੈ, ਉਹਦੇ ਉੱਤੇ ਵੀ ਥੋੜਾ ਜਿਹਾ ਖਿਆਲ ਕਰੋ। ਉਹਦੇ ਵਾਸਤੇ ਜ਼ਰੂਰੀ ਆਪਣੇ ਨਿਸ਼ਾਨੇ ਉਲੀਕੋ। ਅੱਜ ਸਾਡੇ ਬੱਚਿਆਂ ਨੂੰ ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਬੱਚੇ ਮੈਂ ਉਹ ਦੇਖੇ ਨੇ ਸਕੂਲਾਂ 'ਚ ਜਿਨ੍ਹਾਂ ਦਾ ਅੱਜ ਨਿਸ਼ਾਨਾ ਕੋਈ ਨਹੀਂ। ਉਹਨਾਂ ਨੂੰ ਪਤਾ ਹੀ ਨਹੀਂ ਮੈਂ ਕੱਲ ਨੂੰ ਬਣਨਾ ਕੀ ਪੜ੍ਹ ਕੇ। ਜਿਹਨੂੰ ਇਹ ਨਹੀਂ ਪਤਾ ਮੈਂ ਕਿਉਂ ਪੜ੍ਹ ਰਿਹਾ, ਮੈਂ ਪੜ੍ਹਾਈ ਕਿਉਂ ਕਰ ਰਿਹਾ, ਕੱਲ ਨੂੰ ਮੈਂ ਕੀ ਬਣਨਾ, ਜਾਂ ਮੇਰੇ ਅਸੂਲ ਕੀ ਨੇ, ਜਾਂ ਮੇਰੀ ਮੇਰੀ ਪਸੰਦ ਮੇਰੀ ਨਾ ਪਸੰਦ ਕੀ ਹੈ, ਉਹਨੂੰ ਪਤਾ ਹੀ ਨਹੀਂ ਆਪਣੇ ਬਾਰੇ, ਉਹਦਾ ਨਿਸ਼ਾਨਾ ਹੀ ਕੋਈ ਨਹੀਂ, ਤੇ ਉਹ ਦਸਵੀਂ ਵਿੱਚੋਂ ਨੰਬਰ ਕਿੱਦਾਂ ਲਵੇਗਾ? ਉਹ ਗਿਆਰ੍ਹਵੀਂ ਤੇ ਬਾਰ੍ਹਵੀਂ ਵਿੱਚ ਉਹਨੇ ਮੈਡੀਕਲ ਰੱਖਣਾ, ਨਾਨ ਮੈਡੀਕਲ ਰੱਖਣਾ ਜਾਂ ਆਰਟਸ ਰੱਖਣੀ ਹੈ, ਫੇਰ ਹੀ ਰੱਖੇਗਾ ਜੇ ਉਹਦਾ ਨਿਸ਼ਾਨਾ ਹੋਵੇਗਾ। ਸਾਡੇ ਬੱਚਿਆਂ ਦਾ ਜੇ ਨਿਸ਼ਾਨਾ ਕੋਈ ਨਹੀਂ, ਸਾਡਾ ਨਿਸ਼ਾਨਾ ਇੱਕੋ ਹੀ ਹੈ, ਆਈਲੈਟਸ, ਬਈ ਅਸੀਂ ਬਾਹਰ ਜਾਣਾ, ਇਸ ਤੋਂ ਅੱਗੇ ਸਾਨੂੰ ਕੱਖ ਨਹੀਂ ਪਤਾ। ਇਹ ਸਕੂਲਾਂ ਦੇ ਵਿੱਚ ਅਸੀਂ ਪਿੰਡ ਪਿੰਡ ਹਰ ਸਕੂਲ ਕਾਲਜ ਵਿੱਚ ਜਾ ਕੇ ਦੱਸਦੇ ਹਾਂ, ਆਪਣੇ ਗੋਲ ਮਿੱਥੋ। ਤੁਸੀਂ ਫੁੱਟਬਾਲ ਖੇਡਦੇ ਹੋ, ਤੁਸੀਂ ਹਾਕੀ ਖੇਡਦੇ ਹੋ, ਮੰਨ ਲਓ ਪਹਿਲੀ ਗੱਲ ਤੁਹਾਨੂੰ ਮੋਬਾਈਲਾਂ ਤੇ ਗੇਮਾਂ ਖੇਡਣ ਲੱਗ ਗਏ, ਗਰਾਊਂਡਾਂ ਵਿੱਚ ਤੇ ਆਪਾਂ ਜਾਂਦੇ ਹੀ ਨਹੀਂ, ਨਾ ਸਾਡੇ ਕੋਲ ਗਰਾਊਂਡਾਂ ਹੈਗੀਆਂ। ਅੱਜ ਠੇਕਾ ਤੇ ਲੱਭ ਜਾਂਦਾ ਪਿੰਡ ਦੇ ਬਾਹਰ, ਚੰਗੀ ਗਰਾਊਂਡ ਨਹੀਂ ਲੱਭਦੀ, ਚੰਗੇ ਸਕੂਲ ਨਹੀਂ ਲੱਭਦੇ, ਤੇ ਫਿਰ ਆਪਾਂ ਕਿੱਦਾਂ ਕਹਿ ਸਕਦੇ ਹਾਂ ਅਸੀਂ ਬੜੇ ਚਿੰਤਤ ਆਪਣੇ ਬੱਚਿਆਂ ਪ੍ਰਤੀ? ਬੱਚਿਆਂ ਦਾ ਭਵਿੱਖ ਤੇ ਅਸੀਂ ਆਪ ਡੋਬਣ ਲੱਗੇ ਹਾਂ। ਸਾਨੂੰ ਚੰਗੀਆਂ ਗਰਾਊਂਡਾਂ ਨਹੀਂ ਲੱਭਦੀਆਂ ਅੱਜ।
ਨਾ ਸਾਡੇ ਕੋਲ ਇਸ ਤਰ੍ਹਾਂ ਦੇ ਸਕੂਲ ਆ, ਨਾ ਸਾਡੇ ਕੋਲ ਚੰਗੇ ਹਸਪੀਟਲ ਆ। ਅੱਜ ਮਾੜਾ ਬੰਦਾ ਤੇ ਉਦਾਂ ਹੀ ਮਰ ਜਾਂਦਾ, ਇਲਾਜ ਹੀ ਨਹੀਂ ਕਰਾ ਸਕਦਾ। ਤੇ ਜੇ ਕਿਤੇ ਭੁੱਲ ਭੁਲੇਖੇ ਚਲਾ ਵੀ ਜਾਵੇ ਤੇ ਸਾਰਾ ਕੁਝ ਵੇਚ ਕੇ ਉਹਨੂੰ ਡਾਕਟਰਾਂ ਦੀਆਂ ਫੀਸਾਂ ਦੇਣੀਆਂ ਪੈਂਦੀਆਂ। ਏਡੇ ਮਹਿੰਗੇ ਇਲਾਜ ਹੋ ਗਏ। ਅਸੀਂ ਕਿੱਦਾਂ ਕਹਿ ਸਕਦੇ ਅਸੀਂ ਧਰਮੀ, ਅਸੀਂ ਗੁਰੂ ਨਾਨਕ ਸਾਹਿਬ ਦੇ ਧਰਮ ਨੂੰ ਫੋਲੋ ਕਰਦੇ ਹਾਂ। ਸੋ ਇਸ ਕਰਕੇ ਆਪਣਾ ਜੇ ਤੁਹਾਡਾ ਗੋਲ ਨਹੀਂ, ਤੁਸੀਂ ਫੁੱਟਬਾਲ ਖੇਡਦੇ ਹੋ ਮੰਨ ਲਓ, ਜੇ ਗੋਲ ਹੀ ਨਾ ਬਣਿਆ ਹੋਵੇ ਤੇ ਬਾਲ ਲੈ ਕੇ ਕਿੱਥੇ ਜਾਓਗੇ? ਆਪਸ ਵਿੱਚ ਭਿੜੀ ਜਾਓਗੇ ਨਾ, ਆਪਸ ਵਿੱਚ ਭਿੜੀ ਜਾਓਗੇ, ਟੱਕਰਾਂ ਮਾਰੀ। ਇਹੀ ਹਾਲਤ ਅੱਜ ਦੁਨੀਆ ਦੀ ਹੋ ਰਹੀ ਹੈ। ਬਿਨਾਂ ਗੋਲ ਤੋਂ ਲੋਕ ਭਿੜ ਰਹੇ ਆ, ਇੱਕ ਦੂਜੇ ਵਿੱਚ ਟੱਕਰਾਂ ਮਾਰ ਰਹੇ ਆ, ਖਹਿ ਖਹਿ ਮਰਦੇ ਬਾਹਮਣ ਮੁਲਾਣੇ। ਤੇ ਆਪਸ ਵਿੱਚ ਵੀ ਲੋਕ ਅੱਜ ਇਦਾਂ ਹੀ ਖਹਿ ਰਹੇ ਆ। ਇਸ ਕਰਕੇ ਆਪਣੇ ਗੋਲ ਉਲੀਕਣੇ, ਆਪਣੇ ਨਿਸ਼ਾਨੇ ਨਿਰਧਾਰਤ ਕਰਨੇ, ਫਿਰ ਉਹਨਾਂ ਨਿਸ਼ਾਨਿਆਂ ਤੇ ਮਿਹਨਤ ਕਰਨੀ, ਨਿਰੰਤਰ ਅਭਿਆਸ ਕਰਨਾ, ਫਿਰ ਤੁਸੀਂ ਸਫਲਤਾ ਪ੍ਰਾਪਤ ਕਰ ਸਕਦੇ ਹੋ। ਸਫਲਤਾ ਪ੍ਰਾਪਤ ਉਹ ਕਰ ਸਕਦੇ ਆ ਜਿਨ੍ਹਾਂ ਦੇ ਵੱਡੇ ਨਿਸ਼ਾਨੇ ਹੋਣ, ਉਸ ਨਿਸ਼ਾਨਿਆਂ ਤੇ ਅਭਿਆਸ ਕਰਨ, ਨਿਰੰਤਰ ਮਿਹਨਤ ਕਰਨ ਤੇ ਇੱਕ ਦਿਨ ਜ਼ਰੂਰ ਸਫਲ ਹੋਣਗੇ। ਫਿਰ ਸਾਡੇ ਇਸ ਪੰਜਾਬ ਦੀ ਧਰਤੀ ਤੋਂ ਪੜ੍ਹੇ ਲਿਖੇ ਲੋਕ, ਕੇਵਲ ਪੜ੍ਹੇ ਲਿਖੇ ਨਹੀਂ, ਧਰਮੀ ਅਫਸਰ ਪੈਦਾ ਹੋਣਗੇ, ਗੁਰਮਤਿ ਦੇ ਧਾਰਨੀ ਹੋਣਗੇ। ਇਹ ਗੱਲਾਂ ਜ਼ਰੂਰ ਸਾਰਿਆਂ ਨੇ ਆਪਾਂ ਪੱਲੇ ਬੰਨਣੀਆਂ। ਆਪਣੇ ਨਿਸ਼ਾਨੇ ਉਲੀਕੋਗੇ? ਹਾਂਜੀ, ਕੋਈ ਨਾ ਕੋਈ ਨਿਸ਼ਾਨਾ ਬਣਾਓਗੇ ਨਾ ਵੀ ਮੈਂ ਕੱਲ੍ਹ ਨੂੰ ਡਾਕਟਰ ਬਣਨਾ ਹੈ, ਮੈਂ ਅਧਿਆਪਕ ਬਣਨਾ ਹੈ, ਇੰਜੀਨੀਅਰ ਬਣਨਾ ਹੈ। ਗੁਰਸਿੱਖ ਤੇ ਬਣਨਾ ਹੀ ਹੈ, ਕਿਉਂਕਿ ਗੁਰਸਿੱਖ ਅਧਿਆਪਕ ਹੀ ਸਮਾਜ ਨੂੰ ਚੰਗੀ ਸੇਧ ਦੇ ਸਕਦਾ ਹੈ। ਗੁਰਸਿੱਖ ਡਾਕਟਰ ਜੇ ਪੜ੍ਹਿਆ ਲਿਖਿਆ ਧਰਮੀ ਡਾਕਟਰ ਹੋਵੇਗਾ, ਉਹੀ ਲੋਕਾਂ ਦਾ ਸੱਚਾ ਇਲਾਜ ਕਰ ਸਕਦਾ, ਨਹੀਂ ਤੇ ਦੁਨੀਆ ਵਿੱਚ ਠੱਗ ਬਹੁਤ ਬੈਠੇ ਆ। ਆਓ ਗੁਰੂ ਕਿਰਪਾ ਕਰੇ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰਾ, ਨਹੀਂ ਤੇ ਪੜ੍ਹਿਆ ਵੀ ਮੂਰਖ ਹੀ ਹੈ, ਲਬ ਲੋਭ ਤੇ ਹੰਕਾਰ ਦੇ ਵਿੱਚ ਜਿਹੜਾ ਭਰਿਆ ਪਿਆ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਅਸਲ ਪਰਉਪਕਾਰੀ ਜੀਵਨ ਗੁਰੂ ਦੇ ਗਿਆਨ ਦੇ ਵਿੱਚੋਂ ਮਿਲਣਾ ਹੈ ਤੇ ਗੁਰੂ ਦੇ ਗਿਆਨ ਨੇ ਹੀ ਸਾਨੂੰ ਸੋਹਣੇ ਤੇ ਸੁੰਦਰ ਬਣਾਉਣਾ ਹੈ। ਇਹ ਸੋਹਣਾ ਤੇ ਸੁੰਦਰ ਜੀਵਨ ਲੈਣ ਵਾਸਤੇ ਅਸੀਂ ਇਹਨਾਂ ਕੈਂਪਾਂ ਦੇ ਵਿੱਚ ਹਿੱਸਾ ਲੈਣਾ। ਤੇ ਮੈਂ ਧੰਨਵਾਦ ਕਰਦਾ ਹਾਂ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਅਤੇ ਸਾਰੇ ਹੀ ਗੁਰਮੁਖ ਪਿਆਰੇ ਜੋ ਵਲੰਟੀਅਰ ਸਿੰਘ ਗੁਰੂ ਘਰ ਦੇ ਕੀਰਤਨੀਏ ਅਤੇ ਗੁਰੂ ਘਰ ਦੇ ਪ੍ਰਚਾਰਕ ਵੀ ਨੇ, ਜੋ ਤਨਦੇਹੀ ਦੇ ਨਾਲ ਜ਼ਿਲ੍ਹਾ ਕਪੂਰਥਲਾ ਵੱਖ-ਵੱਖ ਨਗਰਾਂ ਦੇ ਵਿੱਚ ਸਾਰੇ ਵੀਰ ਕੈਂਪ ਲਾ ਰਹੇ ਆ ਤੇ ਬੱਚਿਆਂ ਨੂੰ ਘਰ ਘਰ ਜਾ ਕੇ ਹੋਕਾ ਦੇ ਰਹੇ ਆ ਤੇ ਗੁਰਦੁਆਰਿਆਂ ਵਿੱਚ ਇਕੱਠਿਆਂ ਕਰਕੇ। ਇਹ ਅਸਲ ਕਾਰਜ ਹੈ। ਅਸੀਂ ਸਾਲ ਬਾਅਦ ਗੁਰਮਤਿ ਸਮਾਗਮ ਕਰਾ ਲਿਆ, ਅਸੀਂ ਸਾਲਾਂ ਤੇ ਪਹੁੰਚ ਗਏ। ਪਹਿਲਾਂ ਮੱਸਿਆ ਸੰਗਰਾਂਦ ਤੇ ਗੁਰਦੁਆਰੇ ਆਉਂਦੇ ਸੀ, ਹਾਂਜੀ, ਹੌਲੀ ਹੌਲੀ ਅਸੀਂ ਕਹਿੰਦੇ ਵੀ ਸਾਲ ਬਾਅਦ ਇਕੱਠੇ ਹੋਇਆ ਕਰਾਂਗੇ। ਅਸਲ ਪ੍ਰਚਾਰ ਆ ਜੇ ਗੁਰੂ ਨਾਨਕ ਦਾ ਪ੍ਰਚਾਰ ਢੰਗ ਕੀ ਸੀ, ਉਹਦੇ ਉੱਤੇ ਅਸੀਂ ਬਹੁਤ ਛੇਤੀ ਵੱਖ-ਵੱਖ ਚੈਨਲਾਂ ਤੇ ਲੈ ਕੇ ਆਵਾਂਗੇ ਵੀ ਗੁਰੂ ਨਾਨਕ ਦਾ ਪ੍ਰਚਾਰ ਢੰਗ ਕੀ ਸੀ। ਸਿੱਖੋ ਅੱਜ ਆਪਾਂ ਕੀ ਕਰਨ ਲੱਗੇ? ਆਪਾਂ ਰਹਿ ਗਏ ਬਸ ਕਿਤੇ ਲੰਗਰ ਲਾ ਲਿਆ, ਕਿਤੇ ਲੋਕਾਂ ਨੂੰ ਹੋਰ ਪਾਸੇ ਤੋਰਨ ਤੁਰ ਪਏ। ਅਸੀਂ ਅਸਲ ਦੇ ਵਿੱਚ ਗੱਲ ਸਮਝ ਹੀ ਨਹੀਂ ਸਕੇ ਗੁਰੂ ਨਾਨਕ ਦਾ ਪ੍ਰਚਾਰ ਢੰਗ ਕੀ ਸੀ। ਅਸੀਂ ਖਾਣ ਪੀਣ ਤੱਕ ਹੀ ਸੀਮਤ ਰਹਿ ਗਏ।
ਸੱਚ ਜੇ ਗੁਰੂ ਨਾਨਕ ਦੇ ਪ੍ਰਚਾਰ ਢੰਗ ਨੂੰ ਅਸ ਨਹੀਂ ਸਮਝੇ। ਸਾਢੇ ਪੰਜ ਸੌ ਸਾਲਾਂ ਤੇ ਵੀ ਦੇ ਉੱਤੇ ਦਾਸ ਲਿਖਣ ਦਾ ਯਤਨ ਕਰ ਰਿਹਾ ਸੀ। ਘੱਟੋ ਘੱਟ ਸਿੱਖਾ ਤੈਨੂੰ ਤੇ ਪਤਾ ਹੋਵੇ ਨਾ ਗੁਰੂ ਨਾਨਕ ਦਾ ਪ੍ਰਚਾਰ ਢੰਗ ਕੀ ਹੈ, ਫੇਰ ਹੀ ਦੁਨੀਆ ਨੂੰ ਦੱਸਾਂਗੇ। ਇਸ ਕਰਕੇ ਆਓ ਗੁਰੂ ਕਿਰਪਾ ਕਰੇ। ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ, ਨਗਰ ਨਿਵਾਸੀ ਸੰਗਤਾਂ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਭੇਜਿਆ। ਤੇ ਮੈਂ ਮਾਵਾਂ ਨੂੰ ਬੇਨਤੀ ਕਰਾਂ, ਜ਼ਰੂਰ ਬੱਚਿਆਂ ਨੂੰ, ਦਾਦੀਆਂ ਮਾਤਾ ਗੁਜਰੀ ਨੂੰ ਯਾਦ ਕਰੋ, ਬੀਬੀ ਭਾਨੀ, ਬੀਬੀ ਅਮਰੋ, ਉਹ ਮਹਾਨ ਇਸਤਰੀਆਂ, ਉਹਨਾਂ ਨੂੰ ਯਾਦ ਕਰੋ, ਮਾਤਾ ਖੀਵੀ, ਜਿਨ੍ਹਾਂ ਨੇ ਆਪਣੀਆਂ ਧੀਆਂ ਨੂੰ ਧਰਮ ਦੀ ਸਿੱਖਿਆ ਦਿੱਤੀ। ਤੇ ਅੱਜ ਬਹੁਤ ਸਾਰੀਆਂ ਧੀਆਂ, ਬਹੁਤ ਸਾਰੀਆਂ ਬੱਚੀਆਂ ਸਾਡੀਆਂ ਕੇਵਲ ਰੀਲਾਂ ਤੱਕ ਸੀਮਤ ਰਹਿ ਗਈਆਂ, ਕੇਵਲ ਦਿਖਾਵੇ ਤੱਕ ਅਸੀਂ ਸੀਮਤ ਰਹਿ ਗਏ। ਅਸੀਂ ਕਿੱਧਰ ਨੂੰ ਚੱਲ ਪਏ ਹਾਂ? ਗੁਰੂ ਦੀ ਬਾਣੀ ਤੋਂ ਟੁੱਟ ਗਏ। ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਮਾਪਿਆਂ ਦਾ ਫਰਜ਼ ਬਣਦਾ ਹੈ ਵੀ ਬਾਣੀ ਦੇ ਨਾਲ ਜੋੜਨ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ Bhai Harjit Singh ji Sultanpur Lodhi, ਜੋ ਵਿਸ਼ੇਸ਼ ਕਰਕੇ ਜ਼ਿਲ੍ਹਾ ਕਪੂਰਥਲਾ ਦੇ ਇੰਚਾਰਜ ਨੇ, ਜਿਨ੍ਹਾਂ ਦੀ ਦੇਖ ਰੇਖ ਸਾਰੇ ਕੈਂਪ ਚੱਲ ਰਹੇ ਆ। ਸੋ ਆਓ ਜਿਹੜੇ ਬੱਚਿਆਂ ਦੇ ਕਵਿਤਾ ਮੁਕਾਬਲੇ ਆਪਾਂ ਕਰਾਉਣੇ ਆ, ਜੋ।